ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਤੁਹਾਨੂੰ ਵੈਸੇ ਦੋ ਪਸ਼ੂ ਬਾਈ ਦੇ ਸੇਲ ਵਾਲੇ ਦਿਖਾਉਣੇ, ਵੇਚਣ ਵਾਲੇ। ਇੱਕ ਤਾਂ ਜਿਵੇਂ ਸਾਹਮਣੇ ਬਹੁਤ ਹੀ ਚੰਗੇ ਸਟਰਕਚਰ ਦੀ ਚੰਗੀ ਦੁੱਧ ਵਾਲੀ ਮੱਝ ਬਾਈ ਨੇ ਸੇਲ ਕਰਨੀ ਹੈ ਤੇ ਇੱਕ ਪਿੱਛੇ ਬਾਈ ਦਾ ਬਹੁਤ ਹੀ ਚੰਗੇ ਰਿਕਾਰਡ ਦਾ ਝੋਟਾ ਪਿੱਛੇ ਖੜਾ, ਉਹ ਦਿਖਾਉਣਾਗਾ। ਤੇ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਬਾਈ ਦੇ ਪਸ਼ੂ 'ਚ ਨਿਗਾਹ ਮਰਵਾ ਦੇਵਾਂ ਵੀ ਬਾਈ ਦੇ ਜਿੰਨੇ ਕੁ ਪਸ਼ੂ ਹੈ ਉਹ ਸਾਰੇ ਲਗਭਗ, ਜਿਵੇਂ ਆਹ ਮੱਝ ਹੈ ਇਹਦੀ ਮੇਲੇ ਦੇ ਚਵਾਈ ਹੋਈ ਜਾਵੇਗੀ ਤੇ ਬਾਕੀ ਹੋਰ ਜਿੰਨੀਆਂ ਕੱਟੀਆਂ ਜਾਂ ਮੱਝਾਂ ਆਪਾਂ ਕਹਿ ਸਕਦੇ ਹਾਂ ਬਾਈ ਦੇ ਬਹੁਤ ਜ਼ਿਆਦਾ ਚੰਗੇ ਨਸਲ ਦੇ ਰੱਖੇ ਹੋਏ। ਤੇ ਇੱਕ ਬਾਈ ਨੇ ਇਹਨਾਂ 'ਚ ਜਿਹੜਾ ਝੋਟਾ ਘਰ ਦਾ, ਇਹਦੀਆਂ ਕੱਟੀਆਂ ਬਹੁਤ ਚੰਗੀਆਂ ਪਿੰਡ ਚ ਆਈਆਂ ਨੇ। ਤੇ ਬਾਕੀ ਬਾਈ ਦਾ ਜਿਹੜਾ ਸੈਟਅਪ ਹੈ, ਜਗ੍ਹਾ ਵੀ ਦੇਖੋ ਤੁਸੀਂ, ਬਹੁਤ ਨਾਮਾਤਰ ਜੇ ਥੋੜੀ ਜਗ੍ਹਾ ਦੇ ਵਿੱਚ ਬਹੁਤ ਜ਼ਿਆਦਾ ਪਸ਼ੂ, ਲਗਭਗ 17-18 ਦੀ ਗਿਣਤੀ ਵਿੱਚ ਸੋਹਣਾ ਸੈਟਅਪ ਕਰਕੇ ਰੱਖਿਆ ਵਾ। ਨਾਲ ਤੁਹਾਨੂੰ ਸੈਟਅਪ ਵੀ ਦਿਖਾਵਾਂਗੇ ਤੇ ਨਾਲ ਬਾਈ ਜੀ ਆਹ ਮੱਝ ਚੰਗੇ ਦੁੱਧ ਲਈ ਸੇਲ ਕਰਨੀ, ਇਹ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਕੀ ਡਿਟੇਲ ਹੈਗੀ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਹੈ ਤੇ ਨਾਲ ਦੀ ਨਾਲ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਮਨਪ੍ਰੀਤ ਸਿੰਘ ਆ।
ਹਾਂਜੀ।
ਪਿੰਡ ਕੌਲੋਕੇ ਆ।
ਜੀ।
ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਤਹਿਸੀਲ ਫੂਲ ਲੱਗੀ?
ਹਾਂਜੀ ਹਾਂਜੀ।
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ।
ਤੇ ਨੇੜੇ ਪਿੰਡ ਇਧਰੋਂ ਕਿਹੜੇ ਆ ਗਏ?
ਨੇੜੇ ਆਪਣਾ ਇਧਰ ਰਾਮਪੁਰਾ ਫੂਲ ਆ ਜਾਂਦਾ।
ਇਧਰ ਭਾਈ ਰੂਪਾ ਆ ਗਿਆ।
ਇਧਰ ਭਾਈ ਰੂਪਾ ਆ ਗਿਆ ਜੀ।
ਠੀਕ ਆ, ਤੇ ਮੋਬਾਈਲ ਨੰਬਰ ਆਪਾਂ ਕਿੰਨਾ ਹੈ?
9478679362।
ਠੀਕ ਆ, ਤੇ ਟੋਟਲ ਕਿੰਨੇ ਕੁ ਪਸ਼ੂ ਆਪਣੇ ਇੱਥੇ ਰੱਖੇ ਹੋਏ ਜਗ੍ਹਾ ਦੇ ਵਿੱਚ ਆਪਣੇ?
ਹੈਗੇ 16-17 ਪਸ਼ੂ ਆਪਣੇ।
16-17 ਪਸ਼ੂ ਰੱਖੇ ਹੋਏ ਹੈਗੇ, ਠੀਕ ਆ।
ਹਾਂਜੀ ਹਾਂਜੀ।
ਤੇ ਵੈਸੇ ਤੁਹਾਨੂੰ ਇੱਕ ਦੋ ਵੀਡੀਓ ਆਪਾਂ ਬਾਈ ਦਾ ਚਿਹਰਾ ਤੁਸੀਂ ਦੇਖਿਆ ਹੋਊ, ਜਦੋਂ ਆਪਾਂ ਬੂਰਾ ਕੱਟਾ ਲੈ ਕੇ ਆਏ ਸੀ ਉਦੋਂ ਵੀ ਬਾਈ ਆਪਣੇ ਨਾਲ ਸੀਗੇ ਤੇ ਸਾਡੀ ਟੀਮ ਦਾ ਮੈਂਬਰ ਹੀ ਇੱਕ ਤਰ੍ਹਾਂ ਦਾ ਆਪਣਾ ਮਿੱਤਰ ਪਿਆਰਾ ਹੀ ਹੈਗਾ। ਤੇ ਬਾਹਰ ਕਿੰਨਾ ਸਮਾਂ ਲਾ ਕੇ ਆਏ ਹੋਗੇ?
ਬਾਹਰ ਲਾਇਆ 7-8 ਸਾਲ ਜੀ।
7-8 ਸਾਲ। ਤੇ ਨਾਲ ਦੀ ਨਾਲ ਇੱਥੇ ਜਿਹੜਾ ਪਸ਼ੂ ਸੈਟਅਪ ਵਧਾ ਰਹੇ ਆਪਾਂ?
ਹਾਂਜੀ ਹਾਂਜੀ।
ਤੇ ਕੰਮ ਹੋਰ ਵੀ ਵਧਾ ਰਹੇ ਹੁਣ ਅੱਗੇ?
ਕੰਮ ਵਧਾਵਾਂਗੇ ਫਾਰਮ ਦਾ, ਹਾਂਜੀ। ਵਿੱਚ ਗਾਈਆਂ ਵਧਾਵਾਂਗੇ ਜੀ, ਅੱਧੀਆਂ ਮੱਝਾਂ ਅੱਧੀਆਂ ਗਾਈਆਂ ਬਰਾਬਰ ਹੀ ਰੱਖਾਂਗੇ।
ਠੀਕ। ਹਾਂ, ਠੀਕ ਆ, ਠੀਕ ਆ। ਤੇ ਅੱਜ ਫਿਰ ਜਿਹੜੀ ਆਪਾਂ ਮੱਝ ਸੇਲ ਕਰਨੀ ਆ, ਇਹਦੇ ਬਾਰੇ ਆਪਾਂ ਸਾਂਝੀ ਕਰ ਦਈਏ ਜਾਣਕਾਰੀ, ਕੀ ਗੱਲਬਾਤ ਆ ਇਹ?
ਇਹ ਹੁਣ ਤੀਜੇ ਸੂਏ ਸੂਣੀ ਆ ਇਹ।
ਤੀਜਾ?
ਹਾਂਜੀ ਹਾਂਜੀ।
ਠੀਕ ਆ।
ਤੇ ਇਹਦੇ 4354 HLDB ਦਾ ਸੀਮਨ ਆ, ਉਹ ਟੀਕਾ ਭਰਾਇਆ ਵਾ।
ਲੱਗਿਆ ਹੋਇਆ ਹੁਣ?
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਕੱਢਿਆ ਪਹਿਲੇ ਜਾਂ ਦੂਜੇ ਸੂਏ ਦਾ?
ਤੇ ਦੂਜੇ ਸੂਏ ਪੀਕ ਲੈਵਲ ਹੈਗਾ 17 ਤੋਂ 17.5 ਚੋਇਆ ਆਪਾਂ ਇਹਦੇ ਜੀ।
17 ਤੋਂ 17.5।
ਹਾਂਜੀ, ਨਾ ਕੱਟਾ ਮਰ ਗਿਆ ਸੀਗਾ, ਉਹਦਾ ਕਰਕੇ ਥੋੜਾ ਕਰਦੀ ਸੀ, ਨਹੀਂ ਦੁੱਧ ਹੋਰ ਵੀ ਵੱਧ ਜਾਂਦੀ ਹੈ।
ਠੀਕ ਆ, ਠੀਕ ਆ। ਲੈ ਤੋਰ ਕੇ ਦਿਖਾ ਦਈਏ ਮੱਝ ਆਪਾਂ। ਲੈ ਪਹਿਲਾਂ ਤੁਹਾਨੂੰ ਮੱਝ ਖੜੀ ਦਾ ਇੱਥੋਂ ਆਹ ਚੀਜ਼ ਸਟਰਕਚਰ ਦੇਖੋ, ਪੁੱਠਾ ਦੇਖੋ ਮੱਝ ਦਾ ਬਹੁਤ ਜ਼ਿਆਦਾ ਚੌੜਾ ਹੈਗਾ।
ਜ਼ਰੂਰ ਜੀ।
ਤੁਸੀਂ ਮੰਡੀ ਤੇ ਵਗ ਜਾਓ, ਮੇਲੇ ਤੇ ਵਗ ਜਾਓ, ਇਹੋ ਜਿਹੀਆਂ ਮੱਝਾਂ ਬਹੁਤ ਗਿਣਤੀ ਤੁਹਾਨੂੰ ਘੱਟ ਮਿਲਣਗੀਆਂ। ਫੇਸ ਕੁਆਲਿਟੀ ਸਿੰਗਾਂ ਦੀ ਚੈੱਕ ਕਰ ਲਓ, ਪੂਰੀ ਸੰਭੀ ਪਲੀ ਜਾਨ ਦੇ ਵਿੱਚ ਝੋਟੀ ਹੈ ਤੇ ਇਹੋ ਜਿਹੇ ਝੋਟਾਂ ਨੂੰ 18 17 20 ਕਿਲੋ ਤੋਂ ਕੋਈ ਮਾਇਨੇ ਨਹੀਂ ਰੱਖਦਾ ਹੁੰਦਾ ਹੈਗਾ। ਲਿਆ ਬਾਈ ਫਿਰ ਮਨਪ੍ਰੀਤ ਬਾਹਰ ਆਪਾਂ ਦਿਖਾ ਦਈਏ ਮੱਝ ਤੋਰ ਕੇ ਤੁਹਾਨੂੰ ਆਪਾਂ, ਤੋਰ ਕੇ ਤੁਹਾਨੂੰ ਪਤਾ ਲੱਗੂ ਮੱਝ ਦਾ ਸਟਰਕਚਰ ਕੀ ਹੈ। ਬਾਕੀ ਤੁਹਾਨੂੰ ਹੋਰ ਪਸ਼ੂਆਂ ਬਾਰੇ ਵੀ ਗੱਲਬਾਤ ਕਰਾਂਗੇ, ਥੋੜੀ ਵੀਡੀਓ ਲੰਬੀ ਹੋ ਸਕਦੀ ਆ, ਲਾਸਟ ਤੱਕ ਜੁੜੇ ਰਹੋ ਵੀਡੀਓ 'ਚ ਨਾ। ਲੈ ਇੱਥੋਂ ਮਾਰੋ ਜੀ ਮੱਝ ਨਿਗਾਹ ਥੋੜੀ ਜਿਹੀ, ਤੁਹਾਨੂੰ ਪਤਾ ਜੀ ਬਾਹਰ ਕੱਢਦੇ ਆ ਪਸ਼ੂ ਨੂੰ ਤਾਂ ਜ਼ਰੂਰ ਓਪਰਾ ਕਰ ਜਾਂਦਾ ਹੈਗਾ। ਕੱਦ ਕਾਠ ਵਾਲੇ ਪੱਖ ਤੋਂ ਤੇ ਬੇਲ ਲੰਬਾਈ ਵਾਲੇ ਪੱਖ ਤੋਂ ਕਾਫੀ ਉੱਚੀ ਲੰਬੀ ਮੱਝ ਆ ਗਈ। ਬਾਹਰ ਤੁਰ ਪੂਗੀ ਇੱਥੇ ਜੇ?
ਤੁਰ ਪੂਗੀ।
ਦੇਖੀਏ ਬੀਹੀ ਚ ਤੋਰ ਕੇ ਮਾੜਾ ਜਿਹਾ ਲੰਬੀ ਨਾ ਤੋਰ ਕੇ। ਉਹ ਚੰਗੀ ਕੀਮਤੀ ਮੱਝ ਆ, ਕਿਸੇ ਭਰਾ ਨੇ ਕੋਈ ਮੇਲਿਆਂ ਵਿੱਚ ਪਾਉਣ ਵਾਸਤੇ ਜਾਂ ਚੰਗੀ ਬਰੀਡ ਤੇ ਕੰਮ ਕਰਨ ਵਾਸਤੇ ਮੱਝ ਲੈਣੀ ਆ ਜਾਂ ਬੱਚੇ ਲੈਣ ਵਾਸਤੇ, ਠੀਕ ਹੈ, ਤਾਂ ਉਹਨਾਂ ਵਾਸਤੇ ਇਹ ਮੱਝ ਆ, ਮਤਲਬ ਵੀ ਪੂਰੀ ਟੌਪ ਕੁਆਲਿਟੀ ਰਹਿਣ ਵਾਲੀ ਹੈਗੀ। ਤੇ ਇੱਥੋਂ ਮੱਝ ਦਾ ਢਾਂਚਾ ਦੇਖੋ, ਮੱਝ ਦੀ ਤੋਰ ਤੂਰ ਥੋੜਾ ਧਲਿਆਰਾ ਪਾ ਕਰਕੇ ਓਪਰਾ ਮੰਨਿਆ ਦਾ ਪਸ਼ੂ ਔਲ ਮੰਨਦਾ ਤੁਰਨ ਦੀ, ਚੰਗੀ ਮੱਝ ਆ। ਠੀਕ ਹੈ ਵੀਰੇ ਮਨਪ੍ਰੀਤ, ਟਿਕਾਈ ਨਾ ਮੋੜ ਲਿਓ ਤਿਲਕਣ ਤੁਲਕਣ ਤੋਂ।
ਤੇ ਬਾਈ ਦਾ ਪਿੰਡ ਕੌਲੋਕੇ, ਤਹਿਸੀਲ ਨੂੰ ਫੂਲਾ ਦੀ, ਜ਼ਿਲ੍ਹਾ ਬਠਿੰਡਾ। ਇੱਥੋਂ ਸਾਰਾ ਸਟਰਕਚਰ ਦੇਖੋ ਮੱਝ ਦਾ, ਬਾ ਕਮਾਲ ਮੱਝ ਆ ਯਾਰ। ਮਤਲਬ ਕਿ ਵੀ ਬਹੁਤ ਘੱਟ ਗਿਣਤੀ ਤੁਹਾਨੂੰ ਮੱਝਾਂ ਮਿਲਣਗੀਆਂ ਤੇ ਟਾਵੇਂ ਟਾਵੇਂ ਘਰਾਂ 'ਚ ਪੈਦਾ ਹੁੰਦੇ ਆ। ਬਾਕੀ ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਤਾਂ ਜਿੱਥੇ ਲੱਖ ਲੱਖ ਵਾਲੀਆਂ ਚਾਰ ਪੰਜ ਰੱਖਣੇ ਆ, ਇਹੋ ਜੀ ਮੱਝ ਇੱਕ ਚੰਗੀ ਰੱਖ ਲਓ, ਬਾਰੇ ਨਤਾਰੇ ਤੁਹਾਡੇ ਕੱਲੂ ਕਰ ਦੂਗੀ, ਠੀਕ ਆ। ਬੱਚੇ ਵੀ ਚੰਗੇ ਪਾ ਦੂਗੀ, ਦੁੱਧ ਵਾਲੀ ਵੀ ਛੱਲਾ ਤੁਹਾਡੇ ਘਰ ਚਲਾ ਦੂਗੀ ਨਾ। ਤੇ ਨੇੜੇ ਕਿਸੇ ਨੂੰ ਥਣਾਂ ਦੀ ਜਿਹੜੀ ਬਣਤਰ ਹੈ ਉਸ ਨੂੰ ਦਿਖਾ ਦਿੰਦਾ। ਥਣਾਂ ਦਾ ਜਿਹੜਾ ਗੈਪ ਹੈ ਇੱਥੇ ਦੇਖ ਸਕਦੇ ਹੋਗੇ ਨਾ, ਗੈਪ ਬਹੁਤ ਜ਼ਿਆਦਾ ਪਿਆ ਗਾ ਤੇ ਸਾਈਜ਼ ਬਹੁਤ ਸੋਹਣਾ ਗਾ। ਇਧਰੋਂ ਬਹਿਣੀ ਸਾਈਡ ਦੇਖ ਲਓ, ਕਾਫੀ ਜ਼ਿਆਦਾ ਗੈਪ ਦੇ ਵਿੱਚ ਨੇਗੇ। ਤੇ ਕਾਹ ਕਿੰਨੇ ਦਿਨ ਪਿਆ ਬਾਈ ਆਪਣੇ ਮਨਪ੍ਰੀਤ ਸੂਣ ਤੇ?
ਹਜੇ 5 ਦਿਨ ਪਏ ਇਹਦੇ ਬਾਕੀ ਹੋਰ।
ਕਿੰਨੇ?
5 ਦਿਨ।
5 ਦਿਨ। ਅੱਜ ਆਪਾਂ 19 ਤਰੀਕ ਨੂੰ ਵੀਡੀਓ ਬਣਾ ਰਹੇ ਨਾ?
ਹਾਂ ਹਾਂ, 24 ਤੋਂ 25 ਤੱਕ ਸੂਣਾ ਇਹਨੇ।
ਤੇ 24 ਨੂੰ ਦਿਨ ਪੂਰੇ ਕਰਦੀ ਆ, 24 25 ਤੱਕ। ਪੰਜ ਛੇ ਦਾ ਝੋਟੀ ਜਿਹੜਾ ਅਡਰ ਹੋਰ ਵੀ ਤਿਆਰ ਕਰ ਲੂਗੀ। ਤੇ ਜਿਹੜੀ ਆਹ ਮੱਝ ਖੜੀ ਆਪਣੇ ਕੋਲੇ, ਇਹਨੇ ਕਿੰਨਾ ਦੁੱਧ ਕੱਢਿਆ ਆਪਣੇ ਕੋਲੇ?
ਇਹਦਾ 17955 ਚਵਾਈ ਕਰਾਈ ਵੀ ਆਪਣੀ ਬਲਾਕ ਦੀ।
ਬਲਾਕ ਦੀ 17 ਕਿਲੋ 955 ਗ੍ਰਾਮ ਬਲਾਕ ਦੇ ਵਿੱਚ ਚਵਾਈ ਕੀਤੀ ਹੋਏਗੀ।
ਹਾਂ ਹਾਂ, ਹਾਂਜੀ ਹਾਂਜੀ, ਮੇਰੇ ਕੋਲ ਹੈਗੀ ਆ ਫੋਟੋ ਰਿਕਾਰਡ ਸਾਰਾ, ਹੁਣ ਮੈਂ ਸਰਟੀਫਿਕੇਟ ਦਿਖਾ ਦੂੰ ਤੁਹਾਨੂੰ ਉਹ।
ਠੀਕ ਹੈ, ਠੀਕ ਆ। ਤੇ ਝੋਟਾ ਹੈ ਆਪਾਂ ਨਾਲ ਫਿਰ।
ਹਾਂਜੀ ਹਾਂਜੀ,
ਤੇ ਆਹ ਮੱਝ ਆਹਾ,
ਇਹ ਆਪਣਾ ਪਿੰਡ ਦਾ ਹੀ ਆ ਬੰਦਾ ਫਾਰਮ ਵਾਲਾ, ਉਹ ਵੀ ਮੇਲਿਆਂ ਤੇ ਜਾਂਦੇ ਹੈਗੇ, ਉਹ ਤੋਂ ਗਿਫਟ ਤੌਰ ਤੇ ਮਿਲੀ ਵੀ ਆਪਾਂ ਨੂੰ ਇਹ।
ਹਾਂ ਹਾਂ, ਅੱਛਾ
ਇਹ ਹੁਣ ਡਰਾਈ ਹੋਈ ਵੀ ਹੈਗੀ ਇਹ।
ਠੀਕ ਆ, ਡਰਾਈ ਕੀਤੀ ਹੋਈ। ਇਹ ਦੁੱਧ ਕਿੰਨਾ ਕੱਢਦੀ ਆਪਣੇ ਕੋਲੇ?
ਇਹਨੇ 18 ਲੀਟਰ ਤੱਕ ਕੱਢਿਆ ਇਹਨੇ।
18 ਤੱਕ।
ਹਾਂਜੀ ਹਾਂਜੀ, ਇਹਦੇ ਲਾਈਵ ਚਵਾਈ ਕਰਾਵਾਂਗੇ, ਕੋਈ ਨਾ ਮੌਕਾ ਮਿਲਿਆ ਤਾਂ ਜ਼ਰੂਰ।
ਬਹੁਤ ਚੰਗੀ ਹੈ ਝੋਟੀ ਆ ਤੇਰੀ ਆ ਵੀ ਨਾ। ਸਹੀ ਆ, ਸਹੀ ਆ। ਤੇ ਆਹ ਕੱਟੀਆਂ,
ਆਹ ਦੋ ਕੱਟੀਆਂ ਪਹਿਲੀਆਂ ਇਹ ਆਪਣੇ ਸਾਹਣ ਦੀਆਂ ਆਈਆਂ
ਆਹ ਕੱਟੀ ਆਪਣੇ ਸਾਹ ਦੀ ਆ। ਕਿੰਨੀ ਉਮਰ ਦੀ ਆ ਇਹ?
ਆ ਦੋਨੇ। ਇਹ ਡੂਢ ਤੋਂ ਮਾੜਾ ਮੋਟਾ ਉੱਤੇ ਆ, ਇਹ 1.5 ਸਾਲ ਤੋਂ।
ਝੋਲੀ ਤੇ ਚੰਗੀ ਨਾ ਕੱਟੀ ਦੀ,
ਹਾਂ, ਤੇ ਉਹ ਮੀਣੀ ਦੀ ਸੀਗੀ, ਸਿੰਗ ਬਹੁਤ ਵਧੀਆ ਕੱਢਿਆ ਉਹਨੇ।
ਮੀਣੀ ਹੋਣ ਦੇ ਬਾਵਜੂਦ ਸਿੰਗ ਵਧੀਆ ਕੱਢ ਗਈ ਨਾ।
ਹਾਂ, ਤੇ ਝੋਲੀ ਬਾਕੀ ਪਿੱਛ ਬਹੁਤ ਵਧੀਆ ਬਣਾਉਂਦੀ, ਇਹਦੀ ਮਾਂ ਦਾ ਲੇਵਾ ਬਹੁਤ ਵੱਡਾ ਸੀਗਾ।
ਠੀਕ। ਤੇ ਆਹ ਕੱਟੀ ਸਮਰਾਟ
ਇਹ ਸਮਰਾਟ ਦੀ ਹੈ ਜੀ। ਇਹ ਝੋਟੇ ਦੀ ਭੈਣ ਹੈਗੀ, ਝੋਟੇ ਤੋਂ ਅਗਲੇ ਸੂਏ ਦੀ ਸੀਗੀ ਦੂਜੀ ਝੋਟੀ, ਉਹ ਜੌਂਟੀ ਬੋਲਦੀ।
ਵੱਡੀ ਮੱਝ ਜੀ ਆਪਾਂ ਜਿਹਦੀ ਚਵਾਈ ਕਰਾਈ ਆ ਉਸ ਦੀ ਕੱਟੀ ਆ ਇਹ ਤੇ ਕੱਟੇ ਤੋਂ ਬਾਅਦ।
ਹਾਂ ਹਾਂ ਜੀ, ਚਵਾਈ ਆ ਉਦੋਂ ਅਗਲੇ ਸਾਲ ਦੀ ਆ ਸੀਗੀ ਸਮਰਾਟ। ਹਾਂ ਹਾਂ, ਸਮਰਾਟ ਸੇਮ ਕੇਰੀਆਂ ਦੀ ਹੈ।
ਠੀਕ ਆ। ਇਹ ਆ ਜੇ ਝੋਟਾ ਆਪਾਂ ਸੇਲ ਕਰਨਾ, ਇਹ ਕਿਹੜੇ ਸੀਮਨ ਦਾ?
ਇਹ ਪੀਹੀ 483 ਦਾ ਜੀ।
ਬਾਹਰ ਚੱਲੀਏ ਨਾ ਹੋਰ ਬਾਅਦ ਹੁਣ ਦਿਖਾਉਣਾ ਮਿੱਤਰੋ।
ਹਾਂ ਜ਼ਰੂਰ, ਨਾਲ ਅਸੀਂ ਕੋਈ ਮੇਲੇ ਮੂਲੇ ਤੇ ਨਹੀਂ ਲਗਾਏ।
ਲੈ ਇੱਥੋਂ ਮਾਰੋ ਮਿੱਤਰੋ ਝੋਟੇ ਚ ਨਿਗਾਹ। ਕਿੰਨੀ ਕੁ ਉਮਰ ਆ ਬਾਈ ਮਨਪ੍ਰੀਤ ਇਹਦੀ?
5.5 ਸਾਲ ਆ।
5.5 ਸਾਲ।
ਜਦੋਂ ਚਵਾਈ ਕਰਾਈ ਸੀ 2020 ਚ, ਉਦੋਂ ਮਗਰ ਸੀਗਾ ਮਹੀਨੇ ਕੁ ਦਾ।
ਹਾਂ, ਉਦੋਂ ਮਗਰ ਸੀਗਾ, 2020 ਚ ਕਰਾਈ ਸੀਗੀ।
ਹਾਂ ਹਾਂ,
PC 483 ਦਾ।
ਪੀਹੀ 483 ਦਾ,
ਠੀਕ ਆ, ਠੀਕ ਆ। 17 ਕਿਲੋ 955, 17 918 ਕਿਲੋ ਹੀ ਮੰਨ ਲਓ ਵੀ 20-50 ਗ੍ਰਾਮ ਹੀ ਘਟਦਾ।
17955। ਹਾਂ ਹਾਂ,
ਤੇ ਉਸ 18 ਕਿਲੋ ਵਾਲੇ ਮੱਝ ਦਾ ਕੱਟਾ ਗਿਆ ਤੇ ਪਿਓ ਵਾਲੇ ਪੱਖ ਤੋਂ PC 483 ਸੀਮਨ ਦਾ ਗਿਆ HLD ਦਾ। ਠੀਕ ਆ ਬਾਈ, ਕੱਦ ਕਾਠ ਵਾਲੇ ਪੱਖ ਤੋਂ ਤੇ ਹਾਈਟ ਲੈਂਥ ਵਾਲੇ ਪੱਖ ਤੋਂ ਬਹੁਤ ਚੰਗਾ ਗਾ।
ਇਹਦੀ ਭੈਣ ਆਪਣੇ ਕੋਲੇ ਉਦੋਂ ਅਗਲੇ ਸੂਏ ਦੀ ਪਹਿਲਾਂ ਨੇ ਖੀਰੀ 15.5 ਲੀਟਰ ਆਪਣਾ ਪੀਕ ਤੇ ਚਵਾਇਆ ਉਹਨੇ, ਖੀਰੀ ਸੂਈ ਸੀਗੀ।
ਹਾਂ, 15.5 ਖੀਰੀ।
ਹਾਂ, ਆਪਣੇ ਪਿੰਡੋਂ ਸੀਗਾ ਸਾਨ ਜੌਂਟੀ ਵੱਲ, ਉਹਦੀ ਸੀਗੀ ਉਹ ਸੇਲ ਕਰਤਾ ਬੰਦੇ ਨੇ ਕਹਾ।
ਠੀਕ ਹੈ। ਬਾਕੀ ਤੁਹਾਨੂੰ ਹਾਂ,
ਤੇ ਉਹਦੀ ਝੋਟੀਆਂ ਅੱਗੇ ਵੀ ਆਈਆਂ ਗਈਆਂ, ਹੁਣ ਗਾਹਾਂ ਦੂਜੇ ਸੂਏ 18 18 19 19 ਲੀਟਰ ਕੱਢੀ ਜਾਂਦੀਆਂ।
ਠੀਕ ਆ, ਉਹ ਝੋਟੇ ਦੀਆਂ।
ਹਾਂ ਹਾਂ
ਠੀਕ ਹੈ। ਬਾਕੀ ਦੇਖੋ ਵਜਨ ਜੇ ਹੁਣ ਇਹੀ ਸਪੈਸ਼ਲ ਸੀਮਨ ਤੇ ਰੱਖਣਾ ਹੋਵੇ ਬਰੀਡ ਵਾਸਤੇ ਤਾਂ ਉਹਦਾ ਵਜਨ ਹੋਰ ਹੋਊਗਾ। ਹੁਣ ਥੋੜਾ ਕ੍ਰਾਸਿੰਗ ਵਾਸਤੇ ਰੱਖਿਆ ਹੋਣਾ ਆਪਣਾ ਇਹ, ਤਾਂ ਕਰਕੇ ਵਜਨ ਇੰਨਾ ਕਿ ਲਿਮਟਿਡ ਠੀਕ ਰਹਿੰਦਾ ਹੈਗਾ।
ਹਾਂ, ਡਾਕਟਰ
ਚੰਗਾ ਬਹੁਤ ਹੈ, ਕਿਸੇ ਭਰਾ ਨੇ ਮੰਨ ਕੇ ਚੱਲੋ ਵੀ ਕਿਸੇ ਫਾਰਮ ਤੇ ਵਧੀਆ ਬੱਚੇ ਲੈਣ ਵਾਸਤੇ ਜਾਂ ਡਾਇਰੈਕਟ ਕ੍ਰਾਸਿੰਗ ਵਾਸਤੇ ਰੱਖਣਾ ਤਾਂ ਉਹਨਾਂ ਵਾਸਤੇ ਝੋਟਾ ਇਹ ਚੰਗਾ ਰਹੂਗਾ।
ਆਪਣੇ 7-8 ਪਿੰਡਾਂ ਤੋਂ ਆਉਂਦੇ ਆ ਇੱਥੇ, ਨਾਲ ਆਪਣੇ ਪਿੰਡ ਪੈਂਦਾ ਸਿਧਾਣਾ ਆ ਗਿਆ, ਜਿਵੇਂ ਸਿਲਬਰਾ ਆ ਗਿਆ, ਬੁਰਜ ਗਿੱਲ ਆ ਗਿਆ, ਢਪਾਲੀ ਆ ਗਿਆ ਤੇ ਜੰਗੀਆਂ ਨੇ ਭਾਈ ਰੂਪਾ।
ਨੇੜੇ ਤੇੜੇ। ਹਾਂ ਠੀਕ ਹੈ।
ਹਾਂ ਹਾਂ, ਆਪਣੇ ਪਿੰਡ ਦੇ ਨੇੜੇ ਪੈਂਦੇ ਆਪਾਂ ਨੂੰ।
ਸਾਰੇ ਪਿੰਡ ਹੀ ਲਗਭਗ ਲੱਗ ਗਏ। ਠੀਕ ਹੈ। ਬਾਕੀ ਥੱਲੇ ਵੀ ਬੜਾ ਸਾਫ ਸੁਥਰਾ ਨਾ ਕੱਟਾ।
ਹਾਂ, ਟੈਕਸੀ ਆਏ ਤਾਂ ਛੱਡੇ ਨਹੀਂ, ਜੋ ਸਾਡੇ ਉੱਤੇ ਬਹੁਤ ਸਾ।
ਹਾਂ, ਉਹ ਤੋਂ ਜ਼ਿਆਦਾ ਹੈ ਤਾਂ ਮਤਲਬ ਵੀ ਥੋੜਾ ਪਸ਼ੂ ਮੰਨ ਜਾਂਦਾ ਨਾ।
ਹੂੰ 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 ਬਾਕੀ ਠੰਡਾ ਬਹੁਤ ਹੈਗਾ, ਭਾਵੇਂ ਜਵਾਕ ਤੁਰੀ ਫਿਰੇ ਨੂੰ ਯਾਰ।
ਮਾਰਨ ਨੂੰ ਕੋਈ ਦਿੱਕਤ, ਠੰਡਾ ਸੀ ਲਾ ਪੂਰਾ।
ਨਾ ਨਾ, ਮਾਰਨ ਮੂਰਨ ਨਾਲ ਨਹੀਂ।
ਪੁੱਠਾ ਪੁੱਠਾ ਬਹੁਤ ਚੌੜਾ ਯਾਰ ਨਾ ਝੋਟੇ ਦਾ ਨਾ।
ਹਾਂ ਹਾਂ,
ਤੇ ਫਿਰ ਉਹ ਨਹੀਂ ਪਾਇਆ ਤੂੰ ਕੰਪੀਟੀਸ਼ਨ ਬੱਚਾ ਛੋਟਾ ਹੁੰਦਾ ਇਹ?
ਨਾ ਗਈ ਨੀ, ਮੈਂ ਬਾਹਰ ਗਿਆ ਬਸ ਕਰਕੇ, ਬਸ ਜਾਇਆ ਨਹੀਂ ਜਾਂਦਾ ਸੀ ਮਗਰ ਘਰ ਦੇ ਤੋਂ।
ਹੁਣ ਕਿੰਨਾ ਕੁ ਸਮਾਂ ਹੋ ਗਿਆ ਇੱਥੇ ਪਿੰਡ ਆਏ ਨੂੰ?
ਹੁਣ ਮੈਨੂੰ ਹੋ ਗਏ 5 ਕੁ ਮਹੀਨੇ।
5 ਮਹੀਨੇ ਇੱਥੇ ਹੋ ਗਏ।
ਹਾਂ ਹਾਂ,
ਠੀਕ ਹੈ, ਠੀਕ ਹੈ। ਲੈ ਚਲੋ ਮੋੜ ਕੇ ਵੀ ਇੱਥੇ ਤੁਹਾਨੂੰ ਫੇਸ ਕੁਆਲਿਟੀ ਨੇੜੇ ਹੋ ਕੇ ਦਿਖਾ ਝੋਟੇ ਦੀ। ਸਿੰਗ ਸੁੰਗ ਬੜਾ ਸ਼ੌਕੀਨ ਹੈ। ਠੀਕ ਹੈ ਵੀਰੇ,
ਕੋਈ ਹੱਥ ਵੇਰੀ ਨਹੀਂ ਕਰਾਈ ਸਿੰਗ ਦੇ ਨਾਲ ਦੇ ਨਾਰਮਲ ਜਿਵੇਂ ਹੁੰਦੇ ਹੈਗੇ ਨੈਚੁਰਲ।
ਜੈਨੂਅਨ ਸਿੰਗ ਨੇਗੇ। ਬਸ ਫਿਰ ਉਹੀ ਹੈ ਨਾ, ਮਤਲਬ ਜੇ ਤਾਂ ਹੁਣ ਉਦਾਂ ਦੇ ਆਪਾਂ ਉਹੀ ਆਪਾਂ ਤਾਂ ਹਾਂ।
ਹਾਂ ਹਾਂ, ਨਾ ਕੁਛ ਲਾਇਆ ਆਪਾਂ ਹੁਣ, ਉਵੇਂ ਜਿਵੇਂ ਸੀਗੇ ਉਵੇਂ ਹੀ ਹੈਗੇ।
ਠੀਕ ਹੈ, ਠੀਕ ਹੈ। ਹਾਂ ਚੰਗਾ ਯਾਰ ਕੱਟਾ ਬਾਈ ਦਾ। ਤੇ ਪਸ਼ੂ ਸਾਰੇ ਹੀ ਬਾਈ ਦੇ ਚੰਗੇ ਨੇਗੇ। ਬਾਕੀ ਸੋ ਉਹੀ ਜਿਵੇਂ ਤੁਹਾਨੂੰ ਬਾਰ-ਬਾਰ ਗੱਲ ਕਰਦੇ ਨੇ ਵੀ ਭਾਈ ਪਸ਼ੂ ਥੋੜੇ ਰੱਖ ਲਓ ਪਰ ਚੰਗੇ ਰੱਖ ਲਓ ਯਾਰ, ਖੋਰ ਰੱਖਣ ਦਾ ਕੋਈ ਫਾਇਦਾ ਨਹੀਂ ਹੁੰਦਾ। ਇਹ ਵੀ ਮੱਥਾ ਫਿਰ ਆਪਾਂ ਕਹਿੰਦੇ ਨੇ ਵੀ ਖੇਤੀ 'ਚ ਤੂੜੀ ਤੇ ਪਸ਼ੂਆਂ 'ਚ ਰੂੜੀ ਬਚਣੀ, ਫਿਰ ਉਹ ਰੂੜੀ ਬਚਣੀ ਬਚਣੀ ਹੈ ਜਿਹਦਾ ਆਪਣਾ ਕੋਲ ਕੁਆਲਿਟੀ ਨਹੀਂ ਪਸ਼ੂਆਂ ਦੀ ਨਾ। ਤੇ ਹੁਣ ਇਹ ਦੇਖੋ ਬਾਈ ਦੇ ਜਿਵੇਂ ਸਾਰੇ ਪਸ਼ੂ ਆਹ ਮੱਝ ਨੂੰ ਦੇਖ ਕੇ ਮਤਲਬ ਭੁੱਖ ਲੈਂਦੀ ਹੈਗੀ। ਤੇ ਆਹ ਝੋਟੀ ਹੋ ਗਈ, ਠੀਕ ਹੈ, ਜਿਹਦਾ 17 ਕਿਲੋ 955 ਗ੍ਰਾਮ ਢਾਂਚਾ ਤੁਸੀਂ ਕੋਲੇ ਆ ਕੇ ਦੇਖੋਗੇ ਮੱਝ ਦਾ ਬਹੁਤ ਡਬਲਾ ਹੋਣ ਵਾਲਾ ਕਿ ਹੁਣੇ ਡਰਾਈ ਆ ਮੱਝ। ਠੀਕ ਹੈ। ਤੇ ਝੋਟੇ ਤੁਹਾਨੂੰ ਦੁਬਾਰਾ ਨਿਗਾਹ ਮਰਾ ਦੇਣਾ ਹੈਗਾ। ਬਾਈ ਦਾ ਸੈਟਅਪ ਬਹੁਤ ਸੋਹਣਾ ਹੈਗਾ। ਤੇ ਜਿਹੜੀ ਸਮਰਾਟ ਵਾਲੀ ਗੱਭਣ ਹੋ ਗਈ?
ਇਹ ਹਾਂ ਬਣੀ ਵੀ ਆ ਇਹ।
ਅੱਛਾ, ਆਹ ਨਹੀਂ ਗੱਭਣ ਹੋਈ ਅਜੇ, ਇਹ ਉਮਰ ਦਾ ਛੋਟੀਆਂ।
ਇਹ ਛੋਟੀਆਂ ਉਮਰ ਦੀਆਂ ਅਜੇ। ਹਾਂ ਹਾਂ,
ਠੀਕ ਠੀਕ ਹੈ। ਤੇ ਬਾਕੀ ਹੁਣ ਤੁਹਾਨੂੰ ਦਿਖਾਉਣਾ ਬਾਈ ਜੇ ਸੈਟਅਪ ਹੈਗਾ। ਬਾਈ ਮਨਪ੍ਰੀਤ, ਜਿਹੜਾ ਆਪਾਂ ਆਹ ਸਾਈਜ਼ ਇੱਥੇ ਸੈਟਅਪ ਬਣਾਇਆ ਹੋਇਆ ਨਾ ਆਪਣਾ, ਇਹ ਕਿੰਨੀ ਚੌੜਾਈ ਕਿੰਨੀ ਲੰਬਾਈ ਇਹਦੀ?
ਆਪਣੇ ਇਧਰੋਂ ਲੰਬਾਈ ਤਾਂ ਹੈਗੀ 40 ਫੁੱਟ ਜੀ, ਤੇ ਇਧਰ ਚੌੜਾਈ ਹੈਗੀ 35 ਫੁੱਟ ਜੀ।
ਠੀਕ ਆ। ਇਧਰੋਂ ਐ ਨੂੰ 35 ਫੁੱਟ ਹੈ, ਇਧਰ ਨੂੰ ਆਪਾਂ 40 ਫੁੱਟ ਆ ਗਈ।
ਲੰਬਾਈ ਚੌੜਾਈ 40 ਫੁੱਟ। ਹਾਂਜੀ ਹਾਂਜੀ,
ਤੇ ਕਿੰਨੇ 16 17 ਖੜ ਜਾਂਦੇ ਇਹਦੇ ਚ?
ਇਹ ਤਾਂ ਹਾਂ ਕਪੈਸਿਟੀ ਤਾਂ ਵੱਧ ਹੈਗੀ ਆ, ਜਿਵੇਂ ਹੁਣ ਖਾਲੀ ਪਿਆ ਵਿੱਚੋਂ ਹੁਣ ਉਧਰ ਖਾਲੀ।
ਆਹ ਜਿਵੇਂ ਕੱਟੀਆਂ ਇੱਧਰ ਖਾਲੀ ਪੈ ਗਿਆ, ਆ ਵਿਚਾਲੇ ਖਾਲੀ ਪੈ ਗਿਆ, ਜਿਹਨੀ ਹੋਰ ਵੀ ਕਪੈਸਿਟੀ ਹੈਗੀ ਹਜੇ।
ਹਾਂ, 4-5 ਪਸ਼ੂ ਹੋਰ ਆ। ਬਾਕੀ ਆਪਣਾ ਬਾਹਰਲਾ ਘਰ ਹੈਗਾ ਉਧਰ।
ਠੀਕ ਆ, ਠੀਕ। ਉਹ ਹਾਂ, ਜੇ ਕੋਈ ਲੋੜ ਪੈਂਦੀ ਉਧਰ ਆਪਾਂ ਇੱਥੋਂ ਫਿਰ ਆਹ ਨਾਂਗਾ ਨੂੰਗਾ ਰੱਖਣ ਵਾ ਕੱਖ ਇੱਥੇ ਲਾ ਦਿੰਦੇ ਹੋ?
ਹਾਂ, ਲੋੜ ਪੈਂਦੀ ਆ ਉਧਰ ਕਰ ਲੈਂਦੇ ਹੈਗੇ। ਇਹ ਉਧਰ ਕੀ ਨਾਮ ਬਾਥਰੂਮ ਸੀਗੇ ਵਿੱਚ ਬਣੇ, ਉਹਦਾ ਕਰਕੇ ਇੱਕ ਬਾਕੀ ਪੱਠੇ ਪਾਉਣ ਨੂੰ ਸੌਖਾ ਰਹਿੰਦਾ ਇੱਥੋਂ ਦੀ। ਹਾ ਹਾਂ ਹਾਂ, ਇੱਥੇ ਬਾਕੀ ਰਲਾ ਕੇ ਵੀ ਰੱਖ ਦਿੰਦੇ ਹੁੰਦੇ ਹੈਗੇ, ਜਦੋਂ ਲੋੜ ਹੁੰਦੀ ਉਦੋਂ ਪਾ ਦਿੰਦੇ, ਦੋਨੇ ਪਾਸੇ ਕਰ ਦਿੰਦੇ ਆ।
ਲੰਘਣਾ ਸੌਖਾ, ਪਿੱਛੇ ਦੀ ਫਿਰ ਲੰਘਣਾ ਔਖਾ ਹੋ ਜਾਣਾ। ਠੀਕ। ਤੇ ਆ ਜਿਵੇਂ ਗਾਵਾਂ ਆਪਣੇ ਕੋਲੇ ਰੱਖੀਆਂ ਵਾ, ਕਿੰਨੇ ਕੁ ਉਸ ਵਾਲੀਆਂ ਆਹ ਤਾਂ ਜਿਵੇਂ ਬੱਚੀਆਂ ਕਿਤੇ ਨੇ ਨਾ।
ਇਹ ਸਾਰੇ ਰਿਕਾਰਡ ਵਾਲੀਆਂ ਬੱਸੀਆਂ ਆਪਣਾ ਕੱਲਾ ਉਹ 40 432 ਦੀ ਆ ਪਹਿਲੀ, ਆ ਦੂਜੀ ਪਾਈਪਰ ਦੀ ਆ ਗਈ, ਆ ਬਰੇਵੋ ਦੀ ਆ ਗਈ।
ਹੂੰ ਹੂੰ ਠੀਕ ਆ,
ਆਹ ਆਪਾਂ ਮੁੱਲ ਲੈ ਕੇ ਆਏ ਸੀਗੇ, ਆਪਾਂ ਇਹਦਾ ਆਪਣਾ ਰਿਕਾਰਡ ਨਹੀਂ ਪਤਾ ਦੋਨੇ।
ਠੀਕ ਆ।
ਉਹ ਇਹਦੀ ਬੱਸੀ ਲਾਲ ਦੀ 50 053 ਦੀ,
ਅੱਛਾ, ਉਹਦੀ।
ਹਾਂ, ਇਹਦੀ ਬੱਸੀ ਉਹ ਲਾਸਟ ਤੇ ਆ ਗਈ ਜਿਹੜੀ ਪਹਿਲੀ ਸਾਰਿਆਂ ਨਾਲੋਂ, 40432।
ਇਹ ਆ ਗਈ।
ਘਰੀ ਤਿਆਰ ਕਰੀਆਂ ਮੈਂ।
ਅੱਛਾ, ਨਸਲ ਘਰੇ ਹੀ।
ਹਾਂ, ਆਹ ਲਾਲ ਦੀ ਸੀਗੀ ਅਗਲੀ ਪਾਈਪਰ ਦੀ, ਪਹਿਲੇ ਸੂਏ ਆਹ ਸੀਗੀ, ਦੂਜੇ ਸੂਏ ਆਈ ਸੀਗੀ ਆਹ ਬਰੇਵੋ ਦੀ, ਤੀਜੇ ਸੂਏ ਨਾਲ ਪਾਈਪਰ ਜੋ ਹੋਈ ਦੀਆਂ ਲਾਲ ਦੀਆਂ।
ਹਾਂ, ਠੀਕ ਹੈ, ਠੀਕ। ਘਰ ਦੀਆਂ ਮਤਲਬ ਬਾਕੀ ਤਾਂ ਆਹ 40 116 ਦੀ ਹੈ।
ਆਹ 40 40 116 ਦੀ ਆਹ ਇਹ ਮੁੱਲ ਲਈ ਸੀਗੀ। ਹਾਂ, ਦੁੱਧ ਇਹਨੇ
ਠੀਕ ਹੈ, ਠੀਕ ਹੈ। ਇਹ ਆ ਹੁਣ ਦੁੱਧ ਤੇ ਤਿੰਨ ਕਾ ਮਣ ਇਹ ਆ ਬੱਚੀ ਦੁੱਧ ਹੈਗੀ, ਆ ਚਾਰ ਦੁੱਧ ਤੇ ਤਿੰਨ ਉਧਰ ਬੱਚੀਆਂ ਪਾ ਲਿਆ ਆਪਾਂ।
ਹਾਂ ਚਾਰੇ ਦੇ ਦੁੱਧ ਆ। ਉਹ ਵੀ ਬਣਾ, ਉਹ ਬਰੇਬੋ ਵਾਲੀ ਬਣੀ ਹੋਈ ਗੱਭਣ ਹੈਗੀ ਉਹ, 3 ਮਹੀਨਿਆਂ ਦੀ ਉਹ ਗੱਭਣ ਹੈਗੀ।
ਠੀਕ ਆ, ਠੀਕ ਆ। ਲੈ ਸੈਟ ਆ ਬਹੁਤ ਸੋਹਣਾ।
ਤੇ ਆਹ ਸੂਣ ਦੇ ਕਿਉਂ ਹਜੇ ਦੁੱਧ ਸੱਤਵਾਂ ਮਹੀਨਾ ਚੱਲੀ ਜਾਣਾ ਇਹਨਾਂ ਦਾ, ਉਹਦੇ 15 ਲੀਟਰ ਨੂੰ ਦੁੱਧ ਕੱਢੀ ਜਾਂਦੇ ਹਜੇ ਵੀ ਆਹ।
ਠੀਕ ਆ, ਠੀਕ ਆ।
ਇਹ ਡਰਾਈ ਕਰਨੀ ਪਊਗੀ ਦੁੱਧ ਤੋਂ ਹੀ ਆਹ। ਇਹਦਾ ਹੈਗਾ ਦੁੱਧ ਹੋਊਗਾ 11 ਕੁ ਲੀਟਰ।
ਬਾਹਰਲੇ ਦੇਸ਼ ਨੂੰ ਫਰਕ ਲੱਗਦਾ, ਇੱਥੇ ਕੰਮ ਕਰਦਾ ਕਿ ਉਧਰ ਠੀਕ ਲੱਗਦਾ?
ਨਾ ਨਾ, ਵਧੀਆ ਵਧੀਆ, ਇੱਥੇ ਵਧੀਆ ਗਾ।
ਇੱਥੋਂ ਵਾਲੇ ਲੋਟ ਆ ਕੰਮ। ਹਾਂ, ਜਾ ਕੇ ਪੱਤਨ ਚੱਟ ਕੇ ਮੁੜ ਪਏ ਨਾ, ਪੱਤਨ ਚੱਟ ਕੇ ਦੇਖਿਆ ਬਾਈ ਨੇ ਕਿਰਾ।
ਹਾਂ, ਬਹੁਤ ਕਈ ਦੇਸ਼ ਦੇਖਿਆ ਘੁੰਮ ਕੇ।
ਠੀਕ ਆ, ਠੀਕ ਆ। ਚਲੋ ਵਧੀਆ ਗੱਲ ਆ। ਬਾਕੀ ਬਾਈ ਦਾ ਆ ਜਿਵੇਂ ਦੇਖੋ ਆਮ ਖੁਰਲੇ ਆਪਾਂ ਕਹਿੰਦੇ ਇਹਨਾਂ ਚ ਇੱਕ ਤਾਂ ਉੱਲੀ ਉੱਲੀ ਲੱਗਦੀ ਨਾ, ਕੱਖਾਂ ਦੀ ਸਫਾਈ ਵਧੀਆ ਹੋ ਜਾਂਦੀ ਨਾ।
ਨਹੀਂ, ਉੱਲੀ ਨਹੀਂ ਲਾਈ। ਬਾਕੀ ਦਾ ਪਾਊਡਰ ਵਗੈਰਾ ਪਾਉਣੇ ਆਪਾਂ, ਉਹ ਆਪਣਾ ਵੇਸਟ ਨਹੀਂ ਜਾਂਦਾ।
ਹਾਂ, ਉਹ ਖੁੱਲਣਾ ਚ ਖਰਾਬ ਨਹੀਂ ਹੁੰਦਾ ਨਾ।
ਹਾਂ, ਉਹਦੇ ਵਿੱਚ ਸਾਰਾ ਹੁਣ ਇਹ ਦੂਆ ਪੱਠੇ ਖਾ ਲੈਣਗੀਆਂ, ਅਸੀਂ ਪਾਣੀ ਨਾਲ ਭਰ ਦਿੰਦੇ ਹਾਂ। ਹੁਣ ਆਹ ਕਰਕੇ ਰਹੇ ਸਾਫ, ਦੂਆ ਦੁਬਾਰੇ ਪੱਠੇ ਪਾਉਣੇ ਹੋਏ ਤਾਂ ਇਹ ਜੀ ਪਾਣੀ ਭਰ ਦਿੰਦੇ ਆ।
ਠੀਕ ਆ। ਠੀਕ। ਫੀਡ ਫਿਰ ਘਰ ਦੀ ਪਾਉਣੇ ਆ ਕਿ ਮੁੱਲ ਦੀ?
ਮੱਝਾਂ ਵਾਸਤੇ ਬਣਾ ਕੇ ਲਿਆਉਣੇ ਹੁੰਦੇ ਆ, ਗਾਈਆਂ ਨੂੰ ਪਾਉਣੇ ਆਪਾਂ ਨੈਸਲੇ ਦੀ ਫੀਡ।
ਨੈਸਲੇ ਦੀ।
ਹਾਂ ਹਾਂ, ਅਸੀਂ ਫੀਡ ਆਉਂਦੀ ਉਹਨਾਂ ਦੀ।
ਠੀਕ ਆ, ਠੀਕ ਆ। ਤੇ ਇਹਨਾਂ ਦੇ ਫਿਰ ਰੇਟ ਰੂਟ ਕਿਵੇਂ ਕਰਨਾ?
ਰੇਟ ਮੱਝ ਦਾ ਤਾਂ ਫੋਨ ਤੇ ਹੀ ਕਰਾਂਗੇ, ਤੇ ਝੋਟੇ ਦਾ ਆਪਾਂ 2 ਲੱਖ ਰੁਪਏ ਡਿਮਾਂਡ ਕਰਦੇ ਹਾਂ।
ਹਾਂ, ਝੋਟੇ ਦਾ ਆਲਾ ਤੁਹਾਨੂੰ ਦਿਖਾ ਦੇਣਾ। ਬਾਈ ਕਹਿੰਦਾ ਵੀ ਝੋਟੇ ਦਾ ਮੁੱਲ 2 ਲੱਖ ਰੁਪਈਆ, ਬਾਕੀ ਮਾਣ ਤਾਂ ਜ਼ਰੂਰ ਹੋ ਜਾਊਗਾ, ਪਰ ਚੰਗੇ ਰਿਕਾਰਡ ਦਾ ਝੋਟਾ ਹੈਗਾ ਬਾਈ ਦਾ, ਬਹੁਤ ਸੋਹਣਾ ਹੈਗਾ। ਤੇ 2 ਲੱਖ ਜੋ ਤੁਹਾਡੀ ਮਾਣ ਤਾਂ ਹੋ ਜਾਊਗਾ। ਆਮ ਤੁਹਾਨੂੰ ਪਤਾ ਹੀ ਲੱਖ ਦਾ 1.5 ਲੱਖ ਰੁਪਏ ਛੋਟੇ ਕੱਟਾ 2-2 ਸਾਲ ਦੇ ਕੱਟਾਂ ਦਾ ਮੁੱਲ ਲੋਕ ਮੰਗੀ ਜਾਂਦੇ ਆ ਨਾ।
ਮੱਝ ਦੇ ਹਜੇ ਆਏ ਨਾ 5 ਦਿਨ ਪਏ ਆ ਫਿਰ ਸੂਣ ਚ ਹਜੇ, ਉਹਦੇ ਕਿੰਨਾ ਕੁ ਤਿਆਰ ਹੋਣਾ ਹਜੇ ਉਵੇਂ ਸਾਡੇ ਤਾਂ ਦੇਖੀ ਬਾ ਦੂਜੇ ਨੂੰ ਨਾ ਪਤਾ।
ਹਾਂ, ਹੋ ਖਾਣੀ ਮਤਲਬ ਹਜੇ ਕਿਸੇ ਦੇ ਨਾਮ ਲੜੀ ਸੂਣ ਤੋਂ ਬਾਅਦ ਵਿੱਚ ਨਹੀਂ ਪਈ ਇਹ ਨਾ, ਉਸ ਹਿਸਾਬ ਨਾਲ ਵਾਧਾ ਘਾਟਾ ਫਿਰ ਦੁੱਧ ਤੇ ਕਿੰਨੇ ਆਉਂਦੀ ਆ।
ਹਾਂ ਹਾਂ ਹਾਂ,
ਬਾਈ ਕਹਿੰਦਾ ਮਾਨ ਤਾਂ ਤੁਹਾਡਾ ਉਸ ਹਿਸਾਬ ਨਾਲ ਰੇਟ ਹੋ ਜਾਊਗਾ। ਤੇ ਸੋ ਬਾਕੀ ਜੇ
17 ਦੀ ਤਾਂ ਆਪਣੀ ਗਾਰੰਟੀ ਹੈ, 17 ਦਾ ਆਪਦਾ ਚੋਇਆ ਵਾ ਆਪਣਾ ਪਹਿਲਾਂ ਵੀ 17 ਦਾ ਘੱਟੋ ਘੱਟ ਦਊਗੀ, ਉਦੋਂ ਬਾਅਦ ਅਗਲੇ ਦੀ ਸੇਵਾ ਆ ਗਈ 18 ਕਢਾ ਲੇ, 20 ਕਢਾ ਲੇ।
ਦੂਜੇ 17 ਨੇ ਤੀਜੇ ਦਾ ਫਿਰ 20 ਤੇ ਜਾਣਾ ਚਾਹੀਦਾ ਹੈਗਾ ਨਾ, ਕੁਦਰਤੀ ਗੱਲ ਹੀ ਆਪਣੀ ਨਾ।
ਹਾਂ, ਤੀਜਾ ਸੂਆ ਹੁਣ। ਹਾਂ ਹਾਂ।
ਚੰਗੀ ਆ ਮੱਝ ਯਾਰ। ਬਾਕੀ ਬਾਈ ਦਾ ਨੰਬਰ ਸਕਰੀਨ ਚੱਲਦਾ, ਜਿਹੜੇ ਭਰਾ ਨੂੰ ਪਸੰਦ ਆਇਆ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।